ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਗੱਲ ਕਰਦੇ ਹਾਂ ਅੱਜ ਰਾਤ ਦੇ ਜਾਣੀ ਕਿ 13 ਤਰੀਕ ਰਾਤ ਦੇ ਮੌਸਮ ਦੀ ਕਿ ਦਿਨ ਵੇਲੇ ਮੌਸਮ ਕਿਹੋ ਜਿਹਾ ਰਿਹਾ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਦੇਖ ਰਹੇ ਹੋ ਕਿ ਰਾਤ ਨੂੰ ਮੌਸਮ ਆ ਜਿਹੜਾ ਅੱਜ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਆ। ਜਿਵੇਂ ਕਿ ਅੱਜ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਜਿਹੜੇ ਕਿ ਜਾਣੀ ਕਿ 3-4 ਵਜੇ ਰਾਤ ਜਿਹੜੇ ਸਵੇਰ ਦੇ ਪਹਿਲੇ ਘੰਟੇ ਸੀ ਅੱਜ 13 ਤਰੀਕ ਦੇ, ਤਾਂ ਉਹਨਾਂ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਕਿਣਮਣ ਕਣੀ ਹੋਈ ਹੈ ਅਤੇ ਉਸ ਤੋਂ ਬਾਅਦ ਦੁਪਹਿਰ ਦੇ ਸਮੇਂ ਵੀ ਥੋੜ੍ਹੇ ਬਹੁਤ ਕਿਤੇ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਜਿਹੜੀ ਬੱਦਲਵਾਈ ਬਣੀ ਸੀ, ਥੋੜ੍ਹੀ ਉਹ ਸੀ, ਕੋਈ ਜ਼ਿਆਦਾ ਨਹੀਂ ਸੀ। ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਕੋਈ ਵੱਡਾ ਅਲਰਟ ਨਹੀਂ ਹੋਊਗਾ। ਇਹ ਸਿਸਟਮ ਤੁਸੀਂ ਦੇਖਿਆ ਹੋਊਗਾ ਕਿ ਇੱਥੋਂ ਟੁੱਟਵੇਂ ਰੂਪ ਦੇ ਵਿੱਚ ਇਹ ਅੱਗੇ ਵੱਲ ਨੂੰ ਵਧ ਰਿਹਾ, ਜਿਹੜਾ ਕਿ ਉਰੇ ਪਹਿਲਾਂ ਸੰਘਣਾ ਸੀ, ਪਰੰਤੂ ਹੁਣ ਇਹ 16 ਤਰੀਕ ਤੱਕ ਇਸੇ ਤਰ੍ਹਾਂ ਟੁੱਟਵੇਂ ਰੂਪ ਦੇ ਵਿੱਚ ਆਉਂਦਾ ਜਾਂਦਾ ਰਹੂਗਾ। ਅਤੇ ਕੱਲ੍ਹ ਨੂੰ ਵੀ ਜਿਹੜੇ 14 ਤੋਂ 15% ਜਿਹੜੇ ਚਾਂਸ ਬਣ ਰਹੇ ਨੇ ਮੀਂਹ ਦੇ, ਕੋਈ ਜ਼ਿਆਦਾ ਨਹੀਂ ਹੈਗੇ, ਕਿਉਂਕਿ ਇਹ ਸਿਸਟਮ ਇਸ ਤਰ੍ਹਾਂ ਆ ਰਹੀਆਂ ਨੇ। ਦੇਖੋ ਤੁਸੀਂ, ਜਿਹੜੇ ਦੋਸਤ ਮਿੱਤਰ ਸਾਡੀ ਹਰ ਰੋਜ਼ ਦੀ ਵੀਡੀਓ ਨੂੰ ਦੇਖਦੇ ਨੇ ਤਾਂ ਉਹ ਸੈਟਲਾਈਟ ਦੀ ਤਸਵੀਰ ਦੇ ਮੁਤਾਬਕ ਜਾਣਕਾਰੀ ਪ੍ਰਾਪਤ ਕਰਦੇ ਨੇ। ਤਾਂ ਇਹ ਜਿਹੜੀਆਂ ਬੱਦਲ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਹਰ ਰੋਜ਼ ਦਿਖਾਉਂਦੇ ਹਾਂ, ਇਹ ਕੱਲ੍ਹ ਨੂੰ ਇੱਥੇ ਪਹੁੰਚਣਗੀਆਂ ਅਤੇ ਪਰਸੋਂ ਨੂੰ, ਕੱਲ੍ਹ ਨੂੰ ਦੁਪਹਿਰ ਦੇ ਸਮੇਂ ਤੱਕ ਇਹ ਬੱਦਲਵਾਈ ਹੈ ਜਿਹੜੀ ਇਹ ਆ ਜੂਗੀ। ਤੁਸੀਂ ਦੇਖਦੇ ਇਹ ਪੰਜਾਬ ਵੱਲ ਨੂੰ ਆ ਰਹੀ ਹੈ। ਇਹ ਬੱਦਲਵਾਈ ਵੀ ਜਿਹੜੀ 13, 14, 15, 16 ਤਰੀਕ ਤੱਕ ਕਿਤੇ ਵੀ ਕਾਰਵਾਈਆਂ ਕਰ ਸਕਦੀ ਹੈ। ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਬਣਿਆ ਰਹੂਗਾ, ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਬਣਦੀਆਂ ਰਹਿਣਗੀਆਂ ਅਤੇ ਬੱਦਲ ਆਉਂਦੇ ਜਾਂਦੇ ਰਹਿਣਗੇ। ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ, ਪਹਾੜੀ ਇਲਾਕਿਆਂ ਦੇ ਵਿੱਚ ਜ਼ਰੂਰ ਬਰਫ਼ਬਾਰੀ ਅਤੇ ਮੀਂਹ ਜਿਹੜਾ ਪੈ ਰਿਹਾ ਹਿਮਾਚਲ ਦੇ ਵਿੱਚ, ਜੰਮੂ ਐਂਡ ਕਸ਼ਮੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੋਸਤੋ। ਪਰੰਤੂ ਪੰਜਾਬ ਦਾ ਜਿਹੜਾ ਮੌਸਮ ਆ ਉਹ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣਿਆ ਹੋਇਆ। ਇਸੇ ਤਰ੍ਹਾਂ ਹਰਿਆਣੇ ਦਾ ਅਤੇ ਰਾਜਸਥਾਨ ਦੇ ਇਲਾਕਿਆਂ ਦੇ ਵਿੱਚ ਵੀ ਇਹ ਸਿਸਟਮ ਜਿਹੜਾ ਅੱਗੇ ਲੰਘ ਚੁੱਕਿਆ। ਤਸਵੀਰ ਦੇਖ ਸਕਦੇ ਹੋ ਹਰਿਆਣੇ ਦੇ ਅਤੇ ਰਾਜਸਥਾਨ ਦੀ, ਅਤੇ ਇੱਧਰ ਜੰਮੂ ਐਂਡ ਕਸ਼ਮੀਰ ਅਤੇ ਰਾਜਸਥਾਨ ਦੇ ਵਿੱਚ ਇਹ ਬੱਦਲਵਾਈ ਬਣੀ ਹੋਈ ਹੈ। ਬਾਕੀ ਕੋਈ ਵੀ ਅਪਡੇਟ ਆਊਗੀ ਸਵੇਰ ਦੇ ਸਮੇਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦੇਵਾਂਗੇ। ਫਿਲਹਾਲ ਇਹ ਸਿਸਟਮ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਟੁੱਟਵੇਂ ਰੂਪ ਵਿੱਚ ਆਊਗਾ, ਕਦੇ ਕਿਸੇ ਦੇ ਵਿੱਚ 13 ਨੂੰ ਆਊ, ਕਿਸੇ ਦੇ ਵਿੱਚ 14 ਨੂੰ, ਇਸ ਤਰ੍ਹਾਂ ਇਹ ਬੱਦਲਵਾਈਆਂ ਜਿਹੜੀਆਂ ਆ ਰਹੀਆਂ ਨੇ। ਤੁਸੀਂ ਤਸਵੀਰਾਂ ਲਾਈਵ ਦੇਖ ਰਹੇ ਹੋ ਦੋਸਤੋ। ਸਵੇਰ ਸਮੇਂ ਤੱਕ ਇਹ ਕਿੱਥੇ ਕੁ ਪਹੁੰਚਦਾ ਤਾਂ ਸਵੇਰ ਦੀ ਵੀਡੀਓ ਦੇ ਵਿੱਚ ਜ਼ਰੂਰ ਤੁਹਾਡੇ ਨਾਲ ਕਲੀਅਰ ਕਰਾਂਗੇ। ਤਾਂ ਤੱਕ ਲਈ ਇੰਨੀ ਕੁ ਜਾਣਕਾਰੀ ਹੈ ਦੋਸਤੋ ਕਿ ਮੌਸਮ ਆਮ ਤੌਰ 'ਤੇ ਠੀਕ ਠਾਕ ਰਹੂਗਾ, ਅੱਜ ਸਾਫ਼ ਤੇ ਖੁਸ਼ਕ ਰਹੂਗਾ। ਬੱਦਲਵਾਈ ਦੀ ਜਿਹੜੀ ਸੰਭਾਵਨਾ ਸੀ ਉਹ ਅੱਗੇ ਲੰਘ ਚੁੱਕੀ ਹੈ, ਟਲ ਚੁੱਕਿਆ ਹੈ, ਕਿਉਂਕਿ ਸੈਟਲਾਈਟ ਦੀ ਤਸਵੀਰ ਦੇ ਮੁਤਾਬਕ ਜੇਕਰ ਗੱਲ ਕਰੀਏ ਅੱਜ ਸਵੇਰ ਦੇ ਸਮੇਂ ਵੀ, ਸੋਰੀ, ਦੁਪਹਿਰ ਦੇ ਸਮੇਂ ਵੀ ਆਪਾਂ ਨੂੰ 41-42% ਜਿਹੜੇ ਮੀਂਹ ਦੇ ਚਾਂਸ ਬਣ ਰਹੇ ਸੀ, ਪਰੰਤੂ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਈਆਂ ਹੋਣਗੀਆਂ। ਧੰਨਵਾਦ।